ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਹਰਕਮਲਪ੍ਰੀਤ ਸਿੰਘ ਖੱਕ ਸਾਹਿਬ ਦੀ ਅਗਵਾਈ ਹੇਠ ਮਲੇਰਕੋਟਲਾ ਪੁਲਿਸ ਲਗਾਤਾਰ ਲੋਕਾਂ ਦੀ ਜਾਨ ਮਾਲ ਦੀ ਸੁਰੱਖਿਆ ਲਈ ਯਤਨ ਕਰ ਰਹੀ ਹੈ। ਉਸੇ ਤਹਿਤ ਅੱਜ ਸਾਨੂੰ ਇੱਕ ਵੱਡੀ ਸਫਲਤਾ ਹਾਸਲ ਹੋਈ। ਅਸੀਂ ਇੱਕ ਫਰਾਡਸਟਰ, ਜਿਸ ਦਾ ਨਾਮ ਹੈ ਗੁਰਬਾਜ ਸਿੰਘ ਏਲੀਅਸ ਬਾਜ, ਜੋ ਕਿ ਲੋਕਾਂ ਨੂੰ ਰੇਲਵੇ ਵਿੱਚ ਭਰਤੀ ਕਰਾਉਣ ਦੇ ਨਾਂ ਤੇ ਠੱਗੀ ਕਰਦਾ ਸੀ ਅਤੇ ਬੇਰੁਜ਼ਗਾਰ ਵ- ਜਿਹੜੇ ਕਿ ਅਨ- ਘੱਟ ਪੜ੍ਹੇ ਲਿਖੇ ਯੁਵਕਾਂ ਨੂੰ ਜਿਹੜੇ ਹੈਗਾ ਸੀ, ਇਹ ਆਪਣਾ ਸ਼ਿਕਾਰ ਬਣਾਉਂਦਾ ਸੀ। ਇਸਨੇ ਬਾਰਾਂ ਲੱਖ ਦੀ ਠੱਗੀ ਕੀਤੀ ਸੀ। ਇਸ ਨੂੰ ਅੱਜ ਅਸੀਂ ਅਰੈਸਟ ਕਰ ਲਿਆ ਹੈ। ਇਹ ਅੱਠ ਸਾਲ ਤੋਂ ਆਪਣੀ ਅਰੈਸਟ ਨੂੰ ਇਵੇਡ ਕਰ ਰਿਹਾ ਸੀ। ਇਹ ਬਾਨਵੇਂ ਬਟਾ ਪੰਦਰਾਂ ਦੋ ਹਜ਼ਾਰ ਪੰਦਰਾਂ ਦੀ ਐਫ ਆਈ ਆਰ ਹੈ under section four twenty and one twenty B I P C, and ਇਹ ਅੱਠ ਸਾਲਾਂ ਤੋਂ ਲਗਾਤਾਰ ਕਿਸੇ ਨਾ ਕਿਸੇ ਤਰ੍ਹਾਂ ਆਪਣੇ ਟਿਕਾਣੇ ਚੇਂਜ ਕਰਕੇ, ਆਪਣੇ ਜੋ ਵੀ ਹੈ ਲੁੱਕਸ ਚੇਂਜ ਕਰਕੇ, ਹੀ ਵਾਸ ਹਾਈਡਿੰਗ ਹਿਮਸੈਲਫ। ਤਾਂ ਇਹਨੂੰ ਅੱਜ ਅਸੀਂ ਅਰੈਸਟ ਕਰ ਲਿਆ ਹੈ। ਇਹ- ਇਹ ਸਾਡੀ ਇਸ ਮਹੀਨੇ 'ਚ ਇਸ ਟਾਈਪ ਦੇ ਜਿਹੜੇ ਜੌਬ ਨੂੰ ਲੈ ਕੇ ਸਕੈਮ ਨੇ, ਇਸ ਵਿੱਚ ਦੂਜੀ ਵੱਡੀ ਸਫਲਤਾ ਹੈ। ਇਸ ਤੋਂ ਪਹਿਲਾਂ ਵੀ ਅਸੀਂ ਇਸ ਮਹੀਨੇ ਹੀ ਇੱਕ ਪੰਜਾਬ ਪੁਲਿਸ 'ਚ ਠੱਗੀ ਕਰਾਉਣ ਦੇ ਨਾਂ ਤੇ ਨੌਂ ਲੱਖ ਦੀ ਠੱਗੀ ਕਰਨ ਵਾਲੇ ਇਨਸਾਨ ਨੂੰ ਗ੍ਰਿਫਤਾਰ ਕੀਤਾ ਸੀ ਅਤੇ ਅਸੀਂ ਲਗਾਤਾਰ ਲੋਕਾਂ ਨੂੰ ਅਜਿਹੇ ਸਕੈਮਸ ਤੋਂ ਬਚਾਉਣ ਲਈ ਇਸ ਪਾਸੇ ਕੰਮ ਕਰਦੇ ਰਵਾਂਗੇ। ਇਸ ਤੋਂ ਇਲਾਵਾ ਇਸ ਅ, ਜੋ ਇਹ ਪਰਸਨ ਹੈ ਗੁਰਬਾਜ ਸਿੰਘ ਏਲੀਅਸ ਬਾਜ, ਇਸ ਨੂੰ ਅਸੀਂ ਅੱਗੇ ਕੋਰਟ ਵਿੱਚ ਪੇਸ਼ ਕਰਕੇ ਇਸ ਦਾ ਰਿਮਾਂਡ ਲਿਆ ਹੈ।